ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਬੀਜਣ ਤੋਂ ਬਾਅਦ ਹੈ ਨਾ, ਪੰਜਵੇਂ ਦਿਨ, 10ਵੇਂ ਦਿਨ ਹੈ ਨਾ, 12ਵੇਂ ਦਿਨ ਕੁਛ ਕੁ ਪ੍ਰੋਬਲਮਾਂ ਆ ਜਾਂਦੀਆਂ ਨੇ। ਪ੍ਰੋਬਲਮਾਂ ਹੈਗੀਆਂ ਨੇ ਜਰਮੀਨੇਸ਼ਨ ਸੰਬੰਧਿਤ। ਦੇਖੋ, ਜਦੋਂ ਕਣਕ ਦਾ ਬੀਜ ਕਰਨਾ ਹੁੰਦਾ ਆਪਾਂ ਨੇ ਹੈ ਨਾ, ਉਦੋਂ ਜੇ ਆਪਾਂ 1.25 ਇੰਚ, 1.5 ਇੰਚ ਦੇ ਬੀਜ ਵਗੈਰਾ ਕਰਦੇ ਹੈਗੇ ਆ, ਤਾਂ ਕਣਕ ਜਲਦੀ ਖੁੱਡਾਂ 'ਚੋਂ ਬਾਹਰ ਆਉਂਦੀ ਹੈਗੀ ਆ, ਠੀਕ ਹੈ। ਜਦੋਂ ਆਪਾਂ 2 ਇੰਚ, 2.5 ਇੰਚ, ਹੱਦ ਕਈ ਵਾਰ 3 ਇੰਚ ਤੱਕ ਵੀ ਬੀਜ ਹੋ ਜਾਂਦਾ ਹੈਗਾ, ਤਾਂ ਕਣਕ 4-5 ਦਿਨ ਜਿਹੜੀ ਲੇਟ ਬਾਹਰੇ ਆਉਂਦੀ ਹੈਗੀ ਆ, ਠੀਕ ਹੈ। ਇਹਦੇ ਵਿੱਚ ਕਿਸਾਨ ਭਰਾ ਘਬਰਾ ਰਹੇ ਹੈਗੇ ਆ ਵੀ ਬਾਈ ਕਣਕ ਬੀਜਣ ਨੂੰ 10 ਦਿਨ ਹੋ ਗਏ, 12 ਦਿਨ ਹੋ ਗਏ, ਅੱਧੀ ਕਣਕ ਖੁੱਡਾਂ 'ਚ ਨਜ਼ਰ ਆ ਰਹੀ ਹੈਗੀ ਆ, ਅੱਧੀ ਕਣਕ ਹਲੇ ਖੁੱਡਾਂ 'ਚ ਨਜ਼ਰ ਨਹੀਂ ਆਈ ਹੈਗੀ, ਕੀ ਅਸੀਂ ਉੱਥੇ ਪਾਣੀ ਲਾਈਏ ਜਾਂ ਨਾ ਲਾਈਏ, ਠੀਕ ਹੈ। ਦੇਖੋ, ਜਿੱਥੇ ਤੁਹਾਡਾ ਬੀਜ ਵਗੈਰਾ ਡੂੰਘਾ ਹੋਇਆ, ਮਤਲਬ ਇੰਚ, 1.25 ਇੰਚ, 1.5 ਇੰਚ ਤੋਂ ਜ਼ਿਆਦਾ ਡੂੰਘਾਈ ਦੇ ਵਿੱਚ ਕਣਕ ਬੀਜੀ ਆ, ਇਸ ਤਰ੍ਹਾਂ ਪਹਿਲਾਂ ਆਪਾਂ ਖੁੱਡਾਂ ਨੂੰ ਪੱਟ ਕੇ ਦੇਖਣਾ। ਖੁੱਡਾਂ ਨੂੰ ਪੱਟਣ ਸਾਰ ਜੇ ਤਾਂ ਇਸ ਤਰ੍ਹਾਂ ਥੱਲੇ ਢੰਗੂਰ ਵੱਜਿਆ ਹੋਇਆ ਹੈਗਾ, ਠੀਕ ਹੈ, ਫਿਰ ਤਾਂ ਕਣਕ 2 ਦਿਨ, 4 ਦਿਨ, 5 ਦਿਨ ਲੇਟ ਬਾਹਰੇ ਆਵੇਗੀ, ਜਰਮੀਨੇਸ਼ਨ ਸਹੀ ਲੈਤਾ ਹੈਗਾ ਬੀਜ ਨੇ। ਜੇ ਇਸ ਤਰ੍ਹਾਂ ਹੀ ਦਾਣਾ ਪਿਆ ਹੈਗਾ, ਦਾਣਾ ਸੁੱਕ ਦੇ ਵਿੱਚ ਪਿਆ ਹੈਗਾ ਜਾਂ ਕਣਕ ਦੇ ਬੀਜ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ, ਠੀਕ ਹੈ, ਫਿਰ ਦੇਖੋ ਤੁਹਾਨੂੰ ਪਾਣੀ ਵੀ ਪਹਿਲਾਂ ਲਾਉਣਾ ਪਵੇਗਾ ਅਤੇ ਬੀਜ ਦਾ ਛਿੱਟਾ ਵੀ ਦੇਣਾ ਪਵੇਗਾ। ਜੇ ਤੁਹਾਡੀ ਕਣਕ ਬੀਜਣ ਸਮੇਂ ਡੂੰਘਾਈ ਹੋਈ ਆ, ਜ਼ਿਆਦਾ ਡੂੰਘਾਈ ਦੇ ਵਿੱਚ ਤੁਸੀਂ ਬੀਜਿਆ, ਥੱਲੇ ਇਸ ਤਰ੍ਹਾਂ ਜਰਮੀਨੇਸ਼ਨ ਹੋਇਆ ਹੈਗਾ, ਤਾਂ ਜਲਦੀ ਪਾਣੀ ਲਾਉਣ ਦੀ ਕੋਸ਼ਿਸ਼ ਤੁਸੀਂ ਜਿਹੜੀ ਨਾ ਕਰੋ। ਪਾਣੀ ਜਿਹੜਾ ਜ਼ਮੀਨ ਦੇ ਮੁਕਤ ਦੇ ਹਿਸਾਬ ਦੇ ਨਾਲ 20ਵੇਂ ਦਿਨ, 22ਵੇਂ ਦਿਨ, 25ਵੇਂ ਦਿਨ ਤੱਕ ਤੁਸੀਂ ਜਿਹੜਾ ਲਾ ਸਕਦੇ ਹੋ। ਸੁਪਰ ਸੀਡਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਸਮੱਸਿਆ ਹੈਗੀ ਹੈ, ਕਿਉਂਕਿ ਜ਼ੀਰੋ ਡਰਿੱਲ ਵਾਲੀ ਦੇ ਵਿੱਚ ਤਾਂ ਕੋਈ ਦਿੱਕਤ ਹੀ ਨਹੀਂ ਹੁੰਦੀ ਹੈਗੀ, ਠੀਕ ਹੈ। ਜ਼ੀਰੋ ਡਰਿੱਲ ਵਾਲੀ ਤਾਂ ਸਭ ਤੋਂ ਪਹਿਲਾਂ ਖੁੱਡਾਂ 'ਚ ਬਾਹਰ ਆਉਂਦੀ ਹੈ, ਇਹ ਜ਼ਿਆਦਾ ਦਿੱਕਤ ਸੁਪਰ ਸੀਡਰ ਦੇ ਵਿੱਚ ਬਣ ਜਾਂਦੀ ਹੈ। ਜਾਂ ਜਿਹੜੀ ਆਪਾਂ ਸੀਡ ਡਰਿੱਲ ਜਾਂ ਵਾਹ ਕੇ ਬੀਜਦੇ ਹਾਂ, ਉਹਦੀ ਵੀ ਜਿਹੜੀ ਡੂੰਘਾਈ ਹੈ ਆਪਾਂ ਕਈ ਵਾਰ ਵੱਧ ਕਰ ਲੈਂਦੇ ਹਾਂ, ਹੈ ਨਾ, ਉੱਥੇ ਪ੍ਰੋਬਲਮਾਂ ਇਹ ਆ ਜਾਂਦੀਆਂ ਨੇ। ਇਸ ਵਾਰ ਸਭ ਤੋਂ ਵੱਧ ਵਗੀਰਾ ਵਾਲਾ ਸਲਟ ਕੀਤਾ ਕਿਸਾਨਾਂ ਨੇ। ਇਹ ਕਿਸਾਨ ਨੇ ਵੀ ਮੈਨੂੰ ਆਪਣੇ ਖੇਤ ਬੁਲਾਇਆ ਸੀਗਾ ਅਤੇ ਪਿੰਡ ਚੱਕ ਰਾਮ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਦੀ ਵੀਡੀਓ ਹੈਗੀ ਖੇਤ ਦੀ, ਅਤੇ ਉੱਥੇ ਇਸ ਤਰ੍ਹਾਂ ਦੇਖਿਆ। ਅਤੇ ਪਹਿਲੀ ਗੱਲ ਤਾਂ ਘਬਰਾਉਣਾ ਨਹੀਂ ਹੈਗਾ ਜੇ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ। ਜੇ ਦੇਖੋ ਸੀਡ ਦੇ ਵਿੱਚ ਪ੍ਰੋਬਲਮ ਹੈ, ਫਿਰ ਤੁਹਾਨੂੰ ਕੋਈ ਫੈਸਲਾ ਲੈਣਾ ਪਊਗਾ, ਠੀਕ ਹੈ। ਜੇ 50% ਦਾਣੇ ਉੱਗੇ ਆ, 50% ਦਾਣੇ ਨਹੀਂ ਉੱਗੇ, ਫਿਰ ਤੁਹਾਨੂੰ ਛਿੱਟਾ ਵੀ ਦੇਣਾ ਪਵੇਗਾ ਅਤੇ ਜਦੋਂ ਪਾਣੀ ਲਾਉਂਗੇ ਤੁਸੀਂ, ਠੀਕ ਹੈ। ਪਰ ਜਿੱਥੇ ਇਸ ਤਰ੍ਹਾਂ ਦੀ ਸਥਿਤੀ ਹੈਗੀ ਆ, ਕਣਕ ਡੂੰਘੀ ਬੀਜੀ ਹੈਗੀ ਆ, ਉੱਥੇ ਤੁਸੀਂ ਕੋਸ਼ਿਸ਼ ਕਰਿਓ 22ਵੇਂ ਦਿਨ, 23ਵੇਂ ਦਿਨ ਪਾਣੀ ਲਾਇਓ, ਕਿਉਂਕਿ ਹੌਲੀ ਹੌਲੀ ਕਣਕ ਜਿਹੜੀ ਲੇਟ ਜਰਮੀਨੇਸ਼ਨ ਲੈਤਾ ਜਿਹੜੀ ਕਣਕ ਨੇ, ਉਹ ਹੌਲੀ ਹੌਲੀ ਨਾਲ ਰਲ ਜੂਗੀ, ਕਿਉਂਕਿ ਜਦੋਂ ਬੀਜ ਨੇ ਥੱਲੇ ਢੰਗੂਰ ਮਾਰ ਲਿਆ, ਬੀਜ ਨੇ ਥੱਲੇ ਜਰਮੀਨੇਸ਼ਨ ਲੈ ਲਿਆ, ਜਿਹੜਾ ਡੂੰਘਾ ਬੀਜ ਹੈ ਉਹ ਹੌਲੀ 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 ਜਿਹੜਾ ਬਾਹਰ ਆਵੇਗਾ। ਕਿਸਾਨਾਂ ਦਾ ਵਹਿਮ ਹੈ ਵੀ ਬਾਈ ਕੀ ਜਿਹੜੀ ਕਣਕ ਡੂੰਘੀ ਬੀਜੀ ਜਾਵੇਗੀ, ਕੀ ਉਹਦਾ ਝਾੜ ਘਟੇਗਾ, ਕੀ ਉਹ ਜ਼ੋਰ ਮਾਰ ਕੇ ਆਵੇਗੀ। ਨਹੀਂ ਵੀ ਇਸ ਤਰ੍ਹਾਂ ਨਹੀਂ ਹੁੰਦਾ ਹੈਗਾ। ਜਿੱਥੇ 1.5 ਇੰਚ, 1.25 ਇੰਚ ਤੋਂ ਡੂੰਘਾਈ ਦੇ ਵਿੱਚ ਕਣਕ ਬੀਜੀ ਜਾਂਦੀ ਹੈ, ਉੱਥੇ ਕਣਕ ਲੇਟ ਆਉਂਦੀ ਹੈ। ਦਾਣਾ ਤਾਂ ਜਰਮੀਨੇਸ਼ਨ ਸਹੀ ਦਿਨ ਲੈ ਲੈਂਦਾ, ਜਿੱਥੇ 1.25 ਇੰਚ, 1.5 ਇੰਚ 'ਤੇ ਦਾਣਾ ਪਿਆ ਹੁੰਦਾ, ਉੱਥੇ ਜਰਮੀਨੇਸ਼ਨ ਤਾਂ ਉਸੇ ਦਿਨ ਹੋਣਾ, ਢੂਰ ਤਾਂ ਇੱਕ ਦਿਨ ਹੀ ਮਾਰਦਾ। ਪਰ ਹੋਸ਼ੀ ਕਣਕ ਹੁੰਦੀ ਹੈ, ਉਹ ਜਲਦੀ ਬਾਹਰੇ ਆ ਜਾਂਦੀ ਹੈ। ਜਿਹੜੀ ਡੂੰਘੀ ਦੇ ਵਿੱਚ ਬੀਜੀ ਜਾਂਦੀ ਹੈ, ਉਹ ਕਣਕ ਥੋੜ੍ਹੀ ਜਿਹੀ ਲੇਟ ਬਾਹਰੇ ਆਉਂਦੀ ਹੈ, ਠੀਕ ਹੈ। ਬਾਕੀ ਖਾਦ ਖੁਰਾਕ ਆਪਾਂ ਉਸ ਤਰ੍ਹਾਂ ਹੀ ਪਾਉਣੀ ਹੈਗੀ ਹੈ, ਉਨੀ ਯੂਰੀਆ ਵਗੈਰਾ ਦੇਣੀ ਹੈਗੀ ਆ, ਤੱਤਾਂ ਵਾਲੀ ਸਪਰੇਹਾਂ ਆਪਾਂ ਸਮੇਂ ਦੇ ਹਿਸਾਬ ਨਾਲ ਕਰਨੀਆਂ ਹੈਗੀਆਂ ਨੇ। ਪਰ ਕਾਫੀ ਦਿਨਾਂ ਤੋਂ ਇਹੀ ਸਮੱਸਿਆ ਦੇਖਦੇ ਆ ਰਹੇ ਹੈਗੇ ਆ ਵੀ 40% ਕਣਕ ਉੱਗੀ ਆ, 50% ਕਣਕ ਉੱਗੀ ਹੈ, ਕੀ ਬਾਈ ਹੁਣ ਇਹਨੂੰ ਅਸੀਂ ਪਾਣੀ ਲਾਈਏ? ਜਿੱਥੇ ਮੈਂ ਵਾਰ-ਵਾਰ ਕਹਿ ਰਿਹਾ, ਜਿੱਥੇ ਕਣਕ ਡੂੰਘੀ ਬੀਜੀ ਗਈ ਹੈਗੀ ਆ, ਲੇਟ ਕਣਕ ਨਿਕਲੇਗੀ, ਪਰ ਪਾਣੀ ਜਲਦੀ ਲਾਉਣ ਦੀ ਤੁਸੀਂ ਜਿਹੜੀ ਉਹਦੇ ਵਿੱਚ ਕੋਸ਼ਿਸ਼ ਨਹੀਂ ਕਰਨੀ ਹੈਗੀ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਹੱਲ ਕਰਦੇ ਆ ਰਹੇ ਹੈਗੇ ਆ, ਭਾਵੇਂ ਗੁੱਲੀ ਡੰਡੇ ਸੰਬੰਧਿਤ ਹੈਗੀ ਆ, ਭਾਵੇਂ ਤੱਤਾਂ ਸੰਬੰਧਿਤ ਹੈਗੀ ਆ, ਹਰ ਰੋਜ਼ ਆਪਣੇ Agriculture Service Punjabi Facebook page, YouTube channel, Instagram page ਦੇ ਨਾਲ ਤੁਸੀਂ ਬਣੇ ਰਹੋ, ਕਿਉਂਕਿ ਹਰ ਰੋਜ਼ ਕਿਸਾਨਾਂ ਦੇ ਲਈ ਆਪਾਂ ਮਾਰਨਿੰਗ, ਈਵਨਿੰਗ ਅਤੇ ਦੁਪਹਿਰ ਦੇ ਟਾਈਮ ਅਪਡੇਟ।